ਸਭ ਤੋਂ ਵੱਡੀ ਗੱਲ ਹੈ, ਜੇ ਜ਼ਿੰਦਗੀ 'ਚ ਹਰੇ ਭਰੇ ਰਹਿਣਾ ਨਾ, ਹੱਸਦੇ ਰਹਿਣਾ, ਵਸਦੇ, ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਘੁੱਟ ਕੇ ਪੱਲਾ ਫੜ ਲਓ। ਬਾਬੇ ਫਰੀਦ ਸਾਹਿਬ ਨੇ ਲਿਖਤਾ, ਕਹਿੰਦੇ ਪਿਛਲ ਰਾਤ ਨਾ ਜਾਗਿਓ। ਜਿਹੜਾ ਕਹਿੰਦੇ ਤੜਕੇ ਨਹੀਂ ਉੱਠਦਾ ਨਾ ਅੰਮ੍ਰਿਤ ਵੇਲੇ, ਨਹੀਂ ਬਾਣੀ ਪੜ੍ਹਦਾ ਮਾਰੇ, ਕਹਿੰਦੇ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ ਹੇ। ਕਹਿੰਦੇ ਉਹ ਬੰਦੇ ਬੀਬੀਆਂ ਜੀਂਦੇ ਮਰੇ ਆ, ਉਹ ਕੋਈ ਫਾਇਦਾ ਨਹੀਂ, ਕਿਉਂਕਿ ਰਮਾਲਾ ਸਾਹਿਬ ਨਾ ਪਾਈਏ, ਥੋੜਾ ਜਿਹਾ ਪੜ੍ਹ ਕੇ ਵੀ ਵੇਖੀਏ। ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ, ਪੰਥਾ ਪ੍ਰੇਮ ਨਾ ਜਾਣਈ ਭੂਲੀ ਫਿਰੈ ਗਵਾਰ, ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ। ਇਹ ਭੋਗ ਦੇ ਸ਼ਲੋਕ ਆ ਜੀ। ਅੱਗੇ ਬਹੁਤ ਸੰਗਤਾਂ ਨੂੰ ਕੰਠ ਹੁੰਦੇ ਸੀ। ਅਸੀਂ ਜਦੋਂ ਅੱਠਵੀਂ ਕਲਾਸ 'ਚ ਪੜ੍ਹਦੇ ਸੀ ਨਾ, ਦਾੜਾ ਨਹੀਂ ਸੀ, ਤੇ ਬੜਿਆਂ ਨੇ ਕਹਿਣਾ ਬਾਬਾ ਜੀ ਤੁਸੀਂ ਕਬੀਰ ਸਾਹਿਬ ਦੇ ਸ਼ਲੋਕ ਸੁਣਾਇਓ, ਫਰੀਦ ਦੇ। ਹੁਣ ਨਹੀਂ ਕਦੀ ਪੁੱਛਿਆ ਕਿ ਫਿਰ ਥੋੜੇ ਸਮੇਂ ਬਾਅਦ ਇਹ ਚੀਜ਼ ਆ ਗਈ ਵੀ ਬਾਬਾ ਜੀ ਭੋਗ ਦੇ ਸ਼ਲੋਕ ਕਦੋਂ ਸ਼ੁਰੂ ਹੋਣੇ ਆ। ਹੁਣ ਇਸ ਵੇਲੇ ਦੀ ਘੜੀ ਦੀ ਤਰੀਕ ਦੱਸ ਰਹੀ ਹੈ, ਟਾਈਮ ਦੱਸ ਰਿਹਾ ਵੀ ਜਿਹੜਾ ਵੀ ਪੁੱਛਦਾ ਬਾਬਾ ਜੀ ਸਮਾਪਤੀ ਕਿੰਨੇ ਵਜੇ, ਆਖੋ ਸਤਨਾਮ।